ਤਾਂ ਇਸ ਸਮੇਂ ਮੋਹਾਲੀ ਦੇ ਖਰੜ ਅਨਾਜ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਤਸਵੀਰਾਂ ਮੇਰੇ ਸਾਥੀ ਨੂੰ ਕਹੂੰਗਾ ਜ਼ਰੂਰ ਇੱਕ ਵਾਰ ਦਿਖਾਈਆਂ ਜਾਣ, ਜਿੱਥੇ ਮੰਡੀ ਦੇ ਵਿੱਚ ਇੱਕ ਪਾਸੇ ਸਰਕਾਰ ਵੱਲੋਂ ਇਹ ਕਿਹਾ ਜਾ ਰਿਹਾ ਹੈਗਾ, DC ਵੱਲੋਂ ਆਰਡਰ ਕੀਤੇ ਗਏ ਨੇ ਕਿ ਮੰਡੀਆਂ ਦੀ ਸਾਫ਼ ਸਫਾਈ, ਪਾਣੀ ਨੂੰ ਲੈ ਕੇ ਪ੍ਰਬੰਧ ਆ ਜਿਹੜੇ ਉਹ ਕੀਤੇ ਜਾਣ, ਚਾਹੇ ਮੀਂਹ ਦੀ ਗੱਲ ਕਰ ਲਈਏ, ਮੀਂਹ ਦੇ ਲਈ ਤਰਪਾਲਾਂ ਦੀ ਗੱਲ ਕਰ ਲਈਏ, ਤਾਂ ਇਹ ਚੀਜ਼ਾਂ ਸਾਫ਼ ਸਫਾਈ ਹੈ। ਤਾਂ ਸਾਫ਼ ਸਫਾਈ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ। ਡੰਗਰ ਦੇਖੋ ਕਿਸ ਤਰ੍ਹਾਂ ਜਿਹੜੇ ਮੰਡੀ ਦੇ ਵਿੱਚ ਬੈਠੇ ਨਜ਼ਰ ਆ ਰਹੇ ਨੇ। ਉਹ ਤਸਵੀਰਾਂ ਉਹ ਦੇਖੋ, ਜਿਹੜੀ ਫਸਲ ਆ ਮੱਕੀ ਦੀ ਲੈ ਕੇ ਆਏ ਨੇ, ਤਾਂ ਉੱਥੇ ਵੀ ਜਿਹੜੇ ਤੁਹਾਨੂੰ ਡੰਗਰ ਜ਼ਰੂਰ ਦਿਖਾਈ ਦੇਣਗੇ। ਤਾਂ ਇਹ ਹਾਲਾਤ ਨੇ ਜਿਹੜੇ ਮਾਰਕੀਟ ਕਮੇਟੀ ਖਰੜ ਦੀ ਜਿਹੜੀ ਮੰਡੀ ਆ ਉੱਥੇ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਜਦੋਂ ਅੰਦਰ ਗਏ ਤਾਂ ਅਫਸਰ ਸੀਟਾਂ ਦੇ ਉੱਪਰ, ਕੁਰਸੀਆਂ ਦੇ ਉੱਪਰ ਬੈਠੇ ਨਹੀਂ ਨਜ਼ਰ ਆਏ ਹੈਗੇ। ਤੇ ਜਦੋਂ ਉਹਨਾਂ ਨਾਲ ਫੋਨ ਤੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਜਿਹੜਾ ਫੋਨ ਆਪਣਾ ਵੌਇਸ ਰਿਕਾਰਡਿੰਗ ਦੇ ਉੱਪਰ ਜ਼ਰੂਰ ਲਗਾਇਆ ਹੋਇਆ ਸੀਗਾ, ਪਰ ਜਦੋਂ ਹਾਲਾਤ ਦੇਖੇ ਤਾਂ ਜਦੋਂ ਉੱਥੇ ਬੈਠੇ ਇੱਕ ਅਧਿਕਾਰੀ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਉਹਨਾਂ ਨੇ ਕਿਹਾ ਕਿ ਜਿਹੜੇ ਅਫਸਰ ਨੇ ਤਾਂ ਜਿਹੜੇ ਉਹ ਉਹ ਗਏ ਹੋਏ ਨੇ, ਤਾਂ ਉਹ ਜਦੋਂ ਆਉਣਗੇ ਤਾਂ ਤੁਹਾਡੇ ਨਾਲ ਗੱਲਬਾਤ ਕਰਨਗੇ। ਜਦੋਂ ਅਸੀਂ ਫੋਨ ਤੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਜਿਹੜਾ ਫੋਨ ਆ ਉਹ ਵਾਇਸ ਰਿਕਾਰਡਿੰਗ ਤੇ ਲੱਗਿਆ ਦਿਖਾਈ ਦਿੱਤਾ। ਤਸਵੀਰਾਂ ਮੈਂ ਮੇਰੇ ਸਾਥੀ ਨੂੰ ਕਹੂੰਗਾ, ਇਹ ਉਹ ਸਾਫ਼ ਸਫਾਈ ਦੇ ਪ੍ਰਬੰਧ ਨੇ ਜਿਹੜੇ ਇੱਕ ਪਾਸੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਕਿਹਾ ਜਾਂਦਾ ਕਿ ਸਾਫ਼ ਸਫਾਈ ਪੂਰੀ ਹੈ, ਪ੍ਰਬੰਧ ਪੂਰੇ ਕੀਤੇ ਗਏ ਜਾਣਗੇ, ਤੇ ਉਸ ਤੋਂ ਬਾਅਦ ਇਹ ਅਜਿਹੇ ਅਫਸਰ ਨੇ ਜਿਹੜੇ ਡਿਪਟੀ ਕਮਿਸ਼ਨਰ DC ਜਿਹੜੇ ਆਈਏਐਸ ਅਫਸਰ ਹੁੰਦੇ ਨੇ, ਉਹਨਾਂ ਦੇ ਜਿਹੜੇ ਲਏ ਹੋਏ ਫੈਸਲਿਆਂ ਨੂੰ ਜਿਹੜੇ ਹੈਗੇ ਨਕਾਰਦੇ ਨਜ਼ਰ ਆਉਂਦੇ ਨੇ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋਣ ਤਾਂ ਕੀ ਆਪਾਂ ਇਸ ਜਗ੍ਹਾ ਦੇ ਉੱਪਰ ਜਿਹੜੇ ਹੈਗੇ ਨੇ ਕਿਸਾਨ ਆਪਣੀ ਫਸਲ ਲੈ ਕੇ ਆਉਣਗੇ? ਤਾਂ ਇਹ ਹਾਲਾਤ ਨੇ, ਕਿਉਂਕਿ ਜੇ ਇੱਕ ਵਾਰ ਮੀਂਹ ਪੈ ਗਿਆ ਤਾਂ ਉਹਨਾਂ ਦੇ ਵਿੱਚ ਜਿਹੜੀ ਫਸਲ ਦੀ ਨਮੀ ਆ, ਦੁਬਾਰਾ ਖਰੀਦਣ ਫਰੋਖਤ ਦੀ ਬੜੀ ਵੱਡੀ ਦਿੱਕਤ ਪਰੇਸ਼ਾਨੀ ਆਉਂਦੀ ਹੈਗੀ ਆ। ਤੇ ਦੂਜੇ ਪਾਸੇ ਅਜਿਹੇ ਜਿਹੜੇ ਅਧਿਕਾਰੀ ਨੇ ਜਿਨ੍ਹਾਂ ਨੂੰ ਮੋਟੀਆਂ ਤਨਖਾਹਾਂ ਮਿਲਦੀਆਂ ਨੇ, ਆਪਾਂ ਅਫਸਰਸ਼ਾਹੀ ਦੀ ਗੱਲ ਕਰ ਲਈਏ ਤਾਂ ਸੀਟਾਂ ਦੇ ਉੱਪਰ ਵੀ ਨਹੀਂ ਨਜ਼ਰ ਆਉਂਦੇ ਹੈਗੇ। ਤੇ ਜਦੋਂ ਉਹਨਾਂ ਨੂੰ ਸਾਫ਼ ਸਫਾਈ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਨਾਲ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਅਸੀਂ ਸਾਫ਼ ਸਫਾਈ ਬਹੁਤ ਵਧੀਆ ਤਰੀਕੇ ਨਾਲ ਕਰਦੇ ਹਾਂ, ਪਾਣੀ ਦੇ ਪ੍ਰਬੰਧ ਪੁਖਤਾ ਨੇ, ਸ਼ੈੱਡ ਦੀ ਗੱਲ ਕਰ ਲਈਏ ਚਾਹੇ ਤੇ ਬੈਠਣ ਦੀ ਗੱਲ ਕਰ ਲਈਏ, ਚਾਹੇ ਕਿਸਾਨਾਂ ਦੇ ਲਈ, ਚਾਹੇ ਆਪਾਂ ਹੋਰ ਕਿਸੇ ਪ੍ਰਬੰਧਾਂ ਦੀ ਗੱਲ ਕਰ ਲਈਏ, ਚਾਹੇ ਤਰਪਾਲਾਂ ਦੀ ਗੱਲ ਕਰ ਲਈਏ, ਕਿਉਂਕਿ ਮੀਂਹ ਦਾ ਮੌਸਮ ਹੁੰਦਾ, ਕਦੇ ਨਾ ਕਦੇ ਬੇਮੌਸਮੀ ਬਰਸਾਤ ਵੀ ਪੈ ਜਾਂਦੀ ਹੈ। ਪਰ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਇਹੀ ਹਮੇਸ਼ਾ ਰਵੱਈਆ ਹੁੰਦਾ, ਇਹੀ ਕਿਹਾ ਜਾਂਦਾ ਕਿ ਸਾਡੇ ਵੱਲੋਂ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਪਰ ਜਿਹੜੇ ਪ੍ਰਬੰਧ ਨੇ ਉਹ ਵੀ ਤੁਹਾਨੂੰ ਦਿਖਾਏ ਨੇ ਕਿ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਉਹਨਾਂ ਵੱਲੋਂ ਕੀਤੇ ਗਏ ਨੇ। ਕਿ ਹੁਣ ਇਹ ਜਿਹੜੇ DC ਦੇ ਕੀਤੇ ਹੋਏ ਆਰਡਰਾਂ ਨੂੰ ਅਣਗੌਲਿਆ ਕਰ ਰਹੇ ਨੇ ਅਫਸਰਸ਼ਾਹੀ? ਕੀ ਅਫਸਰਸ਼ਾਹੀ ਆਪਣੇ ਸਹੀ ਜਗ੍ਹਾ ਤੇ ਕੰਮ ਨਹੀਂ ਕਰ ਰਹੀ ਹੈਗੀ? ਕੀ ਮੋਟੀਆਂ ਤਨਖਾਹਾਂ ਲੈ ਕੇ ਉਹਨਾਂ ਦਾ ਫਰਜ਼ ਨਹੀਂ ਬਣਦਾ ਹੈਗਾ ਕਿ ਅਸੀਂ ਆਪਣਾ ਕੰਮ, ਜਿਹੜੀ ਇਹ ਡਿਊਟੀ ਸਮੇਂ ਸਿਰ ਨਿਭਾਈਏ? ਪਰ ਇਹ ਵੱਡੇ ਸਵਾਲ ਉਸ ਸਮੇਂ ਖੜੇ ਹੁੰਦੇ ਨੇ। ਤਾਂ ਮਾਨ ਸਾਹਿਬ, ਜ਼ਰੂਰ ਇੱਕ ਵਾਰ ਇਹਨਾਂ ਅਫਸਰਾਂ ਦੇ ਉੱਪਰ ਧਿਆਨ ਦਿਓ। ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਲੋਕ ਬੜੇ ਖੁਸ਼ ਨੇ, ਪਰ ਦੂਜੇ ਪਾਸੇ ਜਦੋਂ ਅਜਿਹੇ ਅਫਸਰਸ਼ਾਹੀ ਹੈ ਜਿਹੜੀ, ਅਜਿਹੇ ਲੋਕ ਨੇ, ਜਦੋਂ ਕੰਮ ਨਹੀਂ ਕਰਦੇ ਹੈਗੇ ਤਾਂ ਲੋਕ ਸਰਕਾਰਾਂ ਨੂੰ ਤਾਣੇ ਮਾਰਦੇ ਨੇ, ਜਦ ਕਿ ਉਹ ਕੰਮ ਹੈ ਜਿਹੜਾ ਅਫਸਰਸ਼ਾਹੀ ਨੇ ਕਰਨਾ ਹੁੰਦਾ। ਜੇ ਸਾਫ਼ ਸਫਾਈ ਦੀ ਗੱਲ ਕਰ ਲਈਏ, ਚਾਹੇ ਖਾਣ ਪੀਣ ਦੀ ਗਾ- ਪਾਣੀ ਦੀ ਗੱਲ ਕਰ ਲਈਏ, ਚਾਹੇ ਇੱਥੇ ਬੈਠਣ ਦੀ ਤਰਪਾਲਾਂ ਦੀ ਗੱਲ ਕਰ ਲਈਏ, ਤਾਂ ਵੱਡਾ ਨੁਕਸਾਨ ਹੈ ਜਿਹੜਾ ਹੈਗਾ ਉਹ ਆਮ ਲੋਕਾਂ ਦਾ ਹੁੰਦਾ ਹੈਗਾ। ਤਾਂ ਲੋਕ ਬੜੇ ਪਰੇਸ਼ਾਨ ਹੁੰਦੇ ਜਿਹੜੇ ਮੰਡੀ ਦੇ ਵਿੱਚ ਨਜ਼ਰ ਆ ਰਹੇ ਨੇ। ਜਿੱਥੇ ਇੱਕ ਪਾਸੇ ਤੁਹਾਨੂੰ ਖਰੜ ਦੀ ਅਨਾਜ ਮੰਡੀ ਦੀਆਂ ਤਸਵੀਰਾਂ ਦਿਖਾਈਆਂ, ਚਾਹੇ ਸਾਫ਼ ਸਫਾਈ ਦੇ ਪ੍ਰਬੰਧਾਂ ਨੂੰ ਲੈ ਕੇ, ਪਰ ਦੂਜੇ ਪਾਸੇ ਸਾਡੀ ਇੱਕ ਨਿਗਾਹ ਇੱਕ ਬੋਰਡ ਦੇ ਉੱਪਰ ਪਈ, ਜਿਹੜੀ ਹੜਤਾਲ ਵੱਡੀ ਝੋਨੇ ਦੀ ਖਰੀਦ ਸੰਬੰਧੀ ਕੇਂਦਰ ਸਰਕਾਰ ਦੀ ਗਲਤ ਨੀਤੀ ਖਿਲਾਫ ਖਰੜ ਅਨਾਜ ਮੰਡੀ ਅਣਮਿੱਥੇ ਸਮੇਂ ਲਈ ਹੜਤਾਲ ਤੇ ਰਹੂਗੀ। ਆੜ੍ਹਤੀ ਐਸੋਸੀਏਸ਼ਨ ਖਰੜ ਵੱਲੋਂ ਜਿਹੜੀ ਹੈਗੀ ਆ ਇਹ ਇੱਕ ਵੱਡਾ ਬੋਰਡ ਲਾ ਕੇ ਜਿਹੜੀ ਹੈਗੀ ਆ ਇੱਕ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਹੜਤਾਲ ਦੇ ਉੱਪਰ ਬੈਠੇ ਨੇ। ਪਰ ਦੂਜੇ ਪਾਸੇ ਜਦੋਂ ਆਪਾਂ ਅ, ਪ੍ਰਬੰਧਾਂ ਦੀ ਗੱਲ ਕਰ ਲਈਏ, ਚਾਹੇ ਪਾਣੀ ਨੂੰ ਪੈਣ ਅ, ਪ੍ਰਬੰਧਾਂ ਦੀ ਗੱਲ ਕਰ ਲਈਏ, ਚਾਹੇ ਸਾਫ਼ ਸਫਾਈ ਦੇ ਪ੍ਰਬੰਧਾਂ ਨੂੰ ਗੱਲ ਕਰ ਲਈਏ, ਚਾਹੇ ਬੇਮੌਸਮੀ ਬਰਸਾਤ ਦੇ ਵਿੱਚ ਤਰਪਾਲਾਂ ਦੀ ਜਾਂ ਉਹਨਾਂ ਨੂੰ ਢੱਕਣ ਦੀ ਗੱਲ ਕਰ ਲਈਏ, ਤਾਂ ਉਹ ਪ੍ਰਬੰਧ ਜਿਹੜੇ ਤੁਹਾਨੂੰ ਉਹ ਵੀ ਦਿਖਾਏ ਗਏ ਨੇ। ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਮਾਨ ਸਰਕਾਰ ਵੱਲੋਂ ਤਾਂ ਮਾਨ ਸਾਹਿਬ ਵੱਲੋਂ ਇਹਨਾਂ ਅਫਸਰਸ਼ਾਹੀ ਦੇ ਉੱਪਰ ਕਦੋਂ ਠੱਲ ਪਾਈ ਜਾਵੇਗੀ। ਕੈਮਰਾ ਪਰਸਨ ਤਜਿੰਦਰ ਦੇ ਨਾਲ on air ਲਈ ਖਰੜ ਤੋਂ ਕਰਨਵੀਰ ਸਿੰਘ ਰੰਧਾਵਾ ਦੀ ਰਿਪੋਰਟ।